ਦੋਸਤੋ, ਜੇਕਰ ਤੁਸੀਂ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਅਹਿਮ ਹੈ, ਕਿਉਂਕਿ ਪੰਜਾਬ ਦੇ ਵਿੱਚ ਅੱਜ ਤੋਂ ਲੈ ਕੇ 3 ਦਿਨਾਂ ਤੱਕ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ। ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਵੱਲੋਂ 3 ਦਿਨਾਂ ਦੀ ਹੜਤਾਲ ਕਰ ਦਿੱਤੀ ਗਈ ਹੈ। PRTC Punbus contract union ਦੇ ਆਗੂਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਕਾਰਨ ਮਜਬੂਰੀ ਬਸ ਉਹਨਾਂ ਨੂੰ ਹੜਤਾਲ ਤੇ ਜਾਣਾ ਪਿਆ ਤੇ ਹੜਤਾਲ ਦਾ ਇਹ ਫੈਸਲਾ 3 ਦਿਨਾਂ ਦਾ, ਜਿਸ ਦੇ ਤਹਿਤ ਅੱਜ 6, 7 ਤੇ 8 ਜਨਵਰੀ ਨੂੰ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਰਹੇਗਾ। ਜਦੋਂ ਜਥੇਬੰਦੀ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਪੂਰੀ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਗੱਲ ਇਹ ਹੈ ਜੀ, ਸਾਡੀ ਮੁੱਖ ਮੰਗ ਹੈ ਜਿਹੜੀ
ਜੀ,
ਉਹ ਆਊਟਸੋਰਸ ਨੂੰ ਕੰਟਰੈਕਟ, ਕੰਟਰੈਕਟ ਵਾਲਿਆਂ ਨੂੰ ਰੈਗੂਲਰ ਕਰਨ ਦੀ ਹੈ।
ਠੀਕ ਹੈ ਜੀ।
ਸਰਕਾਰ ਪਿਛਲੇ ਸਾਲ 9 ਫਰਵਰੀ ਨੂੰ 2023 ਨੂੰ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਵੀ ਅਸੀਂ 2 ਮਹੀਨਿਆਂ ਦੇ ਵਿੱਚ ਤੁਹਾਡੀਆਂ ਮੰਗਾਂ ਦਾ ਹੱਲ ਕਰ ਦਿਆਂਗੇ।
ਜੀ ਜੀ।
ਉਸ ਤੋਂ ਬਾਅਦ 'ਚ ਅਸੀਂ ਫਿਰ ਪ੍ਰੋਗਰਾਮ ਦਿੱਤੇ, ਫਿਰ ਸਾਡੀ 1 ਜੁਲਾਈ ਨੂੰ ਜਲੰਧਰ ਦੇ ਵਿੱਚ ਮੀਟਿੰਗ ਹੋਈ ਮੁੱਖ ਮੰਤਰੀ ਪੰਜਾਬ ਨਾਲ।
ਜੀ, ਠੀਕ ਹੈ ਜੀ।
ਉਹਨਾਂ ਵੱਲੋਂ 1 ਮਹੀਨੇ ਦਾ ਟਾਈਮ ਬਾਉਂਡ ਕੀਤਾ ਗਿਆ ਪੈਨਲ ਮੀਟਿੰਗ ਦੇ ਦੌਰਾਨ ਵੀ 1 ਮਹੀਨੇ ਦੇ ਵਿੱਚ ਪਾਲਿਸੀ ਬਣਾ ਕੇ ਲਾਗੂ ਕੀਤੀ ਜਾਵੇ।
ਬਿਲਕੁਲ ਜੀ।
ਉਹ ਤੋਂ ਬਾਅਦ ਫਿਰ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਉਹ ਕਹਿੰਦੇ ਬਣਾ ਰਹੇ ਹਾਂ, ਹਫ਼ਤੇ 10 ਦਿਨਾਂ ਦੇ ਵਿੱਚ, 15 ਦਿਨਾਂ 'ਚ ਬਣਾ ਦਿਆਂਗੇ।
ਜੀ।
ਪਰ ਹਜੇ ਤੱਕ ਕੋਈ ਵੀ ਪਾਲਿਸੀ ਬਣਾ ਕੇ ਜਿਹੜੀ ਲਾਗੂ ਨਹੀਂ ਕੀਤੀ ਗਈ, ਕਿਉਂਕਿ ਜਿਹੜੀ ਕਮੇਟੀ ਬਣਾਈ ਸੀ ਮੁੱਖ ਮੰਤਰੀ ਸਾਹਿਬ ਨੇ, ਉਹ 'ਚ ਸਾਡੀ ਜਥੇਬੰਦੀ ਦੇ 2 ਆਗੂ ਵੀ ਐਡ ਸੀਗੇ।
ਠੀਕ ਹੈ ਜੀ।
ਪਰ ਮੈਨੇਜਮੈਂਟ ਵੱਲੋਂ ਕੋਈ ਵੀ ਉਹਦਾ ਪੱਕੇ ਤੌਰ ਤੇ ਹੱਲ ਨਹੀਂ ਕੱਢਿਆ ਗਿਆ। ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ ਪਰਸੋਂ 2 ਤਰੀਕ ਨੂੰ।
ਜੀ।
ਉਹਦੇ ਵਿੱਚ ਉਹਨਾਂ ਨੇ ਸਾਰੀਆਂ ਜਥੇਬੰਦੀਆਂ, 5-4 ਹੋਰ ਜਥੇਬੰਦੀਆਂ ਹੁੰਦੀਆਂ ਜਿਹੜੀਆਂ ਰੈਗੂਲਰ ਦੀਆਂ, ਉਹ ਬੁਲਾ ਲਈਆਂ।
ਜੀ
ਹੁਣ ਸਾਡੇ ਕੋਲ ਆਪਦਾ ਜਥੇਬੰਦੀ ਦਾ ਕਾਡਰ ਹੈਗਾ ਪੰਜਾਬ ਦੇ ਵਿੱਚ 7000 ਪਲੱਸ, 7500 ਦੇ ਕਰੀਬ।
ਜੀ। ਹੂੰ।
ਸਾਡੇ ਮੰਗ ਪੱਤਰ ਨੂੰ ਉੱਥੇ ਵਿਚਾਰਿਆ ਨਹੀਂ ਗਿਆ, ਅਣਗੌਲਿਆ ਕੀਤਾ ਗਿਆ।
ਅੱਛਾ ਜੀ।
ਟਰਾਂਸਪੋਰਟ ਮੰਤਰੀ ਸਾਹਿਬ ਦੀ ਵਰਡਿੰਗ ਖੁਦ ਦੀ ਹੈ ਵੀ ਹੱਲ ਹੋ ਜਾਊਗਾ, ਠੀਕ ਹੈ। ਕਹਿੰਦਾ ਜੇ 10 ਦਿਨ ਹੜਤਾਲ ਵੀ ਕਰ ਲਓਗੇ ਫਿਰ ਕੀ ਹੋ ਜਾਊਗਾ ਕਹਿੰਦਾ। ਸੋ ਕਿਤੇ ਨਾ ਕਿਤੇ ਟਰਾਂਸਪੋਰਟ ਮੰਤਰੀ ਸਾਹਿਬ ਇਸ ਕੰਮ ਲਈ ਸੰਜੀਦਾ ਹੈ ਨਹੀਂ ਗੇ। 6 ਤਰੀਕ ਨੂੰ ਕੱਲ੍ਹ ਨੂੰ ਡਿਪੂਆਂ ਦੇ ਵਿੱਚ ਜੀ, 7 ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਘਿਰਾਓ ਹੈ ਜੀ।
ਜੀ। 6 ਤੇ 7 2 ਦਿਨ ਦਾ ਕਿ 3 ਦਾ ਜੀ ਇਹ?
ਨਹੀਂ, ਹੜਤਾਲ 3 ਦਿਨਾਂ ਦੀ ਹੈ ਜੀ।
ਜੀ।
ਅਗਰ ਸਰਕਾਰ ਜਾਂ ਕੋਈ ਮੈਨੇਜਮੈਂਟ ਵਧੀਕ ਐਕਸ਼ਨ ਲੈਂਦੀ ਹੈ, ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਦੀ ਹੈ, ਤੇ ਅਣਮਿੱਥੇ ਸਮੇਂ ਪਲੱਸ ਕੇਜਰੀਵਾਲ ਦੇ ਘਰ ਦਾ ਘਿਰਾਓ ਵੀ ਕਰ ਸਕਦੇ।
ਜੀ, ਇਹ ਹੁਣ ਬੱਸਾਂ ਜਿਹੜੀਆਂ ਉਹ ਸਰਕਾਰੀ ਹੈਗੀਆਂ ਜੀ, PRTC ਤੇ ਪਨ ਬੱਸ, ਇਹ ਦੋਨੇ ਬੰਦ ਰਹਿਣਗੀਆਂ 3 ਦਿਨ?
ਦੋਨੋਂ ਜੀ, ਦੋਨੋਂ ਬੰਦ ਰਹਿਣਗੀਆਂ। ਰੈਗੂਲਰ ਮੁਲਾਜ਼ਮ ਇਹਨਾਂ ਕੋਲ ਹੈਗਾ 10 ਤੋਂ 15% ਰੈਗੂਲਰ ਮੁਲਾਜ਼ਮ ਹੈਗਾ ਗਾ, ਉਹ ਗੱਡੀਆਂ ਚਲਾਊਗਾ।
ਠੀਕ ਹੈ ਜੀ। ਹੂੰ।
ਪਰ ਜਿਹੜਾ ਸਾਡੀ ਜਥੇਬੰਦੀ ਨਾਲ ਅਟੈਚ ਆ ਬੰਦਾ, ਉਹ ਪੂਰੇ ਪੰਜਾਬ ਰੋਡਵੇਜ਼ ਤੇ PRTC ਵਿੱਚ ਲਗਭਗ 7000 ਦੇ ਕਰੀਬ ਮੁਲਾਜ਼ਮ ਹੈ ਪਲੱਸ। ਸਾਡਾ ਮਕਸਦ ਦੇਖੋ ਲੋਕਾਂ ਨੂੰ ਤੰਗ ਕਰਨਾ ਨਹੀਂ ਹੈ।
ਠੀਕ ਹੈ ਜੀ।
ਸਾਡਾ ਮਕਸਦ ਤਾਂ ਹੈ ਸਾਡੀਆਂ ਮੰਗਾਂ ਦਾ ਹੱਲ ਹੋਵੇ।
ਬਿਲਕੁਲ ਜੀ।
ਅਸੀਂ ਇਹ ਵੀ ਨਹੀਂ ਕਹਿੰਦੇ ਵੀ ਤੁਰੰਤ ਤੌਰ ਤੇ ਹੋਵੇ, ਪਰ ਸਾਨੂੰ ਗੱਲ ਇਹ ਆ ਵੀ ਲਿਖਤੀ ਰੂਪ ਦੇ ਵਿੱਚ ਦੋ ਵਾਰ ਸਮਾਂ ਦੇ ਚੁੱਕੀ ਹੈ ਸਰਕਾਰ।
ਬਿਲਕੁਲ ਜੀ।
ਉਹਦਾ ਹੱਲ ਕੱਢੇ ਕੋਈ। ਹੁਣ ਇਹ ਮੈਨੇਜਮੈਂਟ ਦੇ ਅਫਸਰਾਂ ਦੇ ਵਿੱਚ ਕਮੀ ਹੈ, ਸਰਕਾਰ ਦੇ ਅਫਸਰਾਂ ਦੇ ਵਿੱਚ ਕਮੀ ਹੈ, ਜੋ ਇਹਨੂੰ ਜਾਣੀ ਕਿ ਸਿਰੇ ਨਹੀਂ ਨੂੰ ਜਾਣਬੁੱਝ ਕੇ ਹੜਤਾਲ ਕਰਾਉਣ ਵਾਲੀਆਂ ਗੱਲਾਂ।
ਦੇਖੋ, ਇਹ ਤਾਂ ਪੰਜਾਬ ਸਰਕਾਰ ਬਿਲਕੁਲ ਇਹਨਾਂ ਮੁਲਾਜ਼ਮਾਂ ਨਾਲ ਧੱਕਾ ਕਰ ਰਹੀ ਹੈ। ਜਿਹੜੀ ਅੱਜ ਦੀ ਮਹਿੰਗਾਈ ਹੈ, ਮਹਿੰਗਾਈ ਦੇ ਹਿਸਾਬ ਨਾਲ ਉਹਨਾਂ ਦੀ ਤਨਖਾਹ ਬਹੁਤ ਘੱਟ ਹੈ। 24 ਘੰਟੇ ਉਹਨਾਂ ਦੀ ਜਾਨ ਹਥੇਲੀ 'ਚ ਹੈ ਅਤੇ ਇਹਨਾਂ ਦਾ ਤਾਂ ਹੁਣ ਜਿਹੜੀਆਂ ਮੰਗਾਂ ਨੇ, ਮੰਗਾਂ ਜਾਇਜ਼ ਮੰਗਾਂ ਨੇ। ਜੇ 10 ਮੰਗਾਂ ਹੈਗੀਆਂ, 10 ਮੰਗਾਂ ਦੇ ਵਿੱਚੋਂ ਸਰਕਾਰ ਨੂੰ ਕੁਛ ਨਾ ਕੁਛ ਤਾਂ ਉਹਨਾਂ ਦੇ ਵਿੱਚ ਮੰਨ ਕੇ ਉਹਨਾਂ ਨੂੰ ਭਰੋਸੇ 'ਚ ਲੈਣਾ ਬਣਦਾ ਹੈ। ਇਹਦੇ ਨਾਲ ਪਬਲਿਕ ਨੂੰ ਬਹੁਤ ਹੈਰਾਨਗੀ ਹੋਊਗੀ। ਇੱਕ ਤਾਂ ਠੰਡ ਹੈ, ਠੰਡ ਦੇ ਵਿੱਚ ਹੁਣ ਨਾ ਤਾਂ ਮੰਤਰੀ ਨੇ ਬੱਸ 'ਤੇ ਚੜ੍ਹਨਾ, ਨਾ ਕਿਸੇ MLA ਨੇ ਚੜ੍ਹਨਾ। ਚੜ੍ਹਨਾ ਤਾਂ ਆਮ ਗਰੀਬ ਪਬਲਿਕ ਨੇ ਹੈ, ਜਨਤਾ ਨੇ। ਉਹ ਜਨਤਾ ਨੇ ਹੁਣ ਕਿਸੇ ਨੇ ਡਿਊਟੀ 'ਤੇ ਜਾਣਾ ਹੈ, ਕਿਸੇ ਨੇ ਬੱਚੇ ਨੇ ਪੜ੍ਹਨ ਜਾਣਾ ਹੈ, ਕਿਸੇ ਦੇ ਪੇਪਰ ਸ਼ੁਰੂ ਹੋ ਗਏ। ਹੈਰਾਨਗੀ ਤਾਂ ਉਹਨਾਂ ਨੂੰ ਹੈ, ਉਹਨਾਂ ਦੀ ਹੈਰਾਨਗੀ ਦੇ ਨਾਲ ਪਬਲਿਕ ਕਿੰਨੀ ਦੁਖੀ ਹੁੰਦੀ ਹੈ। ਅਤੇ ਜਿਹੜੇ ਹੁਣ ਇਹ ਰੋਡਵੇਜ ਕਾਮੇ ਹੜਤਾਲ ਕਰ ਰਹੇ ਨੇ, ਇਹ ਆਪਣੀ ਜਾਇਜ਼ ਮੰਗਾਂ ਵਾਸਤੇ ਹੜਤਾਲ ਕਰ ਰਹੇ ਨੇ। ਇਹਨਾਂ ਦਾ ਕੋਈ ਸ਼ੌਂਕ ਤਾਂ ਹੈ ਨਹੀਂ ਗਾ ਵੀ ਪਬਲਿਕ ਨੂੰ ਵੀ ਤੰਗ ਕਰੀਏ। ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਉਹਨਾਂ ਨਾਲ ਬਹਿ ਕੇ ਟੇਬਲ ਟਾਕ ਕਰੇ। ਤਾਂ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹਨਾਂ ਨਾਲ ਬਹਿ ਕੇ ਤੁਰੰਤ ਮੰਗਾਂ ਦਾ ਹੱਲ ਕੀਤਾ ਜਾਵੇ, ਪਬਲਿਕ ਨੂੰ ਹੈਰਾਨਗੀ ਤੋਂ ਬਚਾਇਆ ਜਾਵੇ।